ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿਆਂ ਜਿੱਥੇ ਤੱਕ ਫੋਰਸ ਆਈ ਸੀ, ਟਰੈਕਟਰਾਂ ਦੇ ਕੀ ਹਾਲਾਤ ਹੋ ਚੁੱਕੇ ਨੇ। ਦੇਖੋ ਟਰੈਕਟਰ, ਦੇਖੋ ਮੋਟਰਸਾਈਕਲ, ਟਰੈਕਟਰ ਜਿਹੜੇ ਸਾਰੇ ਇਸ ਟਾਈਮ ਭੰਨੇ ਜਾ ਚੁੱਕੇ ਨੇ। ਦੇਖੋ ਇਹ ਹਾਲ ਜਿਹੜਾ ਫੋਰਸ ਉਧਰੋਂ ਆਈ ਸੀ ਅੱਗੇ ਉੱਤੇ ਚੜ੍ਹ ਕੇ ਕਿਸਾਨਾਂ ਦੇ ਉੱਪਰ ਗੋਲੇ ਬਰੂਦ ਦੇ ਨਾਲ, ਇਹ ਹਾਲ ਫੋਰਸ ਕਰਕੇ ਗਈ ਹੈਗੀ। ਦੇਖੋ ਕਿਸ ਤਰ੍ਹਾਂ ਸ਼ੀਸ਼ੇ, ਲਾਈਟਾਂ ਜਿਹੜੀਆਂ ਸਾਰੀਆਂ ਸੋਟੀਆਂ ਮਾਰ ਮਾਰ, ਪਹਿਲਾਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਹੈਗਾ। ਫਿਰ ਉਰੇ ਨੈਸ਼ਨਲ ਮੀਡੀਆ ਕਹਿ ਦਿੰਦਾ ਕਿ ਕਿਸਾਨ ਧੱਕਾ ਕਰਦੇ ਨੇ। ਹੁਣ ਧੱਕਾ ਜਿਹੜਾ ਕਿਸਾਨਾਂ ਦੇ ਨਾਲ ਹੋਇਆ ਤਾਂ ਇਹਦੀ ਜ਼ਿੰਮੇਵਾਰੀ ਕੌਣ ਲਊਗਾ ਕਿ ਫੋ ਮੋ- ਮੋਰਚੇ ਦੇ ਉੱਪਰ ਚੜ੍ਹ ਕੇ ਆਏ ਨੇ। ਤਸਵੀਰਾਂ ਦੇਖੋ ਤੁਸੀਂ ਕਿਵੇਂ ਨੁਕਸਾਨੇ ਗਏ ਨੇ। ਦੇਖੋ ਟਰੈਕਟਰ ਸਾਰੇ ਹੀ ਅ, ਨੁਕਸਾਨੇ ਗਏ ਨੇ, ਕਿਵੇਂ ਤੋੜ ਭੰਨ ਕੀਤੀ ਗਈ ਹੈਗੀ। ਸੋ ਮੋਰਚੇ ਦੀਆਂ ਇਹ ਤਸਵੀਰਾਂ ਨੇ, ਦੇਖੋ ਸਾਰਾ ਕੁਝ ਨੁਕਸਾਨਿਆ ਗਿਆ ਹੈਗਾ। ਅ, ਕਿਸ ਤਰ੍ਹਾਂ ਹਵਾ ਤ- ਤੱਕ ਜਿਹੜੀ ਅ, ਟਰੈਕਟਰਾਂ ਦੇ ਟਾਇਰਾਂ ਦੀ ਕੱਢ ਦਿੱਤੀ ਗਈ ਹੈ। ਦੇਖੋ ਇਹ ਟਾਇਰ ਜਿਹੜੇ ਇਹ ਕਿਸ ਤਰ੍ਹਾਂ ਪੈਂਚਰ ਕੀਤੇ ਗਏ ਨੇ, ਕਿ ਕਿਸ ਤਰ੍ਹਾਂ ਜਿਹੜਾ ਨੁਕਸਾਨਿਆ ਗਿਆ ਇਹ ਟਰੈਕਟਰ। ਸੋ ਸੀਟਾਂ ਜਿਹੜੀਆਂ ਤੋੜ ਭੰਨ ਕਰਕੇ ਗਏ ਨੇ, ਤੇਲ ਨਿਕਲਣ ਲੱਗਿਆ ਹੋਇਆ ਹੈਗਾ। ਇਹ ਤਸਵੀਰਾਂ, ਟੈਂਕੀ ਜਿਹੜੀ ਇਹ ਟਰੈਕਟਰ ਦੀ ਭੰਨ ਦਿੱਤੀ ਗਈ ਹੈਗੀ। ਸੋ ਇਹ ਤੇਲ ਜਿਹੜਾ ਟਰੈਕਟਰ ਦੇ ਵਿੱਚੋਂ ਨਿਕਲਣ ਲੱਗਿਆ ਪਿਆ ਹੈਗਾ। ਕੋਈ ਵੀ ਜਿਹੜਾ ਇਸ ਤਰ੍ਹਾਂ ਤੇਲ ਨਿਕਲਣ ਦੇ ਨਾਲ ਕੋਈ ਹੋਰ ਵੀ ਵੱਡਾ ਹਾਦਸਾ ਜਿਹੜਾ ਹੋ ਸਕਦਾ ਹੈਗਾ। ਸੋ ਇਹ ਹਾਲਾਤ ਨੇ ਸਾਡੇ ਅੱਜ ਅ, ਦੇਸ਼ ਦੇ ਕਿ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਧੱਕਾ ਕੀਤਾ ਜਾਂਦਾ। ਦੇਖੋ ਕਿਸਾਨਾਂ ਦੇ ਭਾਂਡੇ ਤੱਕ ਅ, ਜਿਹੜੇ ਟਰਾਲੀਆਂ 'ਚ ਵੜੀ ਹੈ ਫੋਰਸ, ਬਾਹਰ ਤੱਕ ਗੀਜ਼ਰ ਆ, ਕਿਸਾਨਾਂ ਦੇ ਟਰੈਕਟਰ ਨੁਕਸਾਨੇ ਗਏ ਨੇ। ਦੇਖ ਦੇਖ ਕੇ ਜਿਹੜਾ ਬੜਾ ਵੱਡਾ ਨੁਕਸਾਨ ਜਿਹੜਾ ਕੀਤਾ ਗਿਆ, ਨੁਕਸਾਨ ਹੱਦੋਂ ਵੱਧ ਜਿਹੜਾ ਤੇਲ ਤੱਕ ਟਰੈਕਟਰਾਂ ਦੇ ਕੱਢ ਦਿੱਤੇ ਗਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣੇ ਆ ਕਿੰਨੇ ਜ਼ਿਆਦਾ ਜਿਹੜੇ ਟਰੈਕਟਰ ਇਸ ਟਾਈਮ ਨੁਕਸਾਨੇ ਗਏ ਨੇ। ਫਿਲਹਾਲ ਅ, ਖਨੌਰੀ ਬਾਰਡਰ ਦੇ ਉੱਪਰ ਹਾਲੇ ਤੱਕ ਬਿਲਕੁਲ ਨਵਾਂ ਨਵਾਂ ਟਰੈਕਟਰ ਜੇ ਆਪਾਂ ਕਹਿ ਦਈਏ ਤਾਂ ਪੂਰਾ ਭੰਨ ਦਿੱਤਾ ਗਿਆ। ਤੁਸੀਂ ਦੇਖੋ ਤੇਲ ਹੀ ਤੇਲ ਜਿਹੜਾ ਸੜਕ ਦੇ, ਬਿਲਕੁਲ ਨਵਾਂ ਟਰੈਕਟਰ, ਦੇਖੋ ਕਿੰਨਾ ਨੁਕਸਾਨ ਜਿਹੜਾ ਇਸ ਨਵੇਂ ਟਰੈਕਟਰ ਦਾ ਕੀਤਾ ਗਿਆ ਹੈਗਾ। ਤੇਲ ਤੱਕ ਜਿਹੜਾ ਉਹ ਕੱਢ ਦਿੱਤਾ ਗਿਆ। ਤਸਵੀਰਾਂ ਦੇਖ ਲਓ ਤੁਸੀਂ, ਤਸਵੀਰਾਂ ਦੇ ਵਿੱਚ ਦੇਖ- ਦੇਖੋ ਅ, ਗੁਰੂਆਂ ਦੇ ਪੋਸਟਰ ਤੱਕ ਵੀ ਨਹੀਂ ਅ, ਬਖਸ਼ੇ ਗਏ। ਤੁਸੀਂ ਤਸਵੀਰਾਂ ਦੇਖੋ, ਇਹ ਤਸਵੀਰਾਂ ਦੇਖ ਲਓ ਤੁਸੀਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਗੁਰੂਆਂ ਦੀਆਂ ਤਸਵੀਰਾਂ ਨੂੰ ਵੀ ਨਹੀਂ ਅ, ਬਖਸ਼ਿਆ ਗਿਆ ਹੈਗਾ।
ਦੇਖੋ ਮੋਰਚੇ ਦੇ ਅੰਦਰ ਤੱਕ ਵੜੇ ਨੇ ਆ ਪੂਰੇ ਸਾਰੇ ਟਰੈਕਟਰ, ਜਿੰਨੇ ਅੱਗੇ ਟਰੈਕਟਰ ਸਾਰੇ ਨੁਕਸਾਨੇ ਗਏ ਨੇ। ਸੜਕ ਦੇ ਉੱਪਰ ਤੇਲ ਹੀ ਤੇਲ ਜਿਹੜਾ ਨਜ਼ਰ ਆ ਰਿਹਾ। ਦੇਖੋ ਕਿੰਨਾ ਨੁਕਸਾਨ ਜਿਹੜਾ ਕੀਤਾ ਗਿਆ ਹੈਗਾ। ਦੇਖੋ ਅੱਛਾ ਟਰੈਕਟਰ ਕਿਸੇ ਗਰੀਬ ਕਿਸਾਨ ਦਾ ਹੈ। ਵੈਸੇ ਤਾਂ
ਤੇਲ ਡੋਲਤਾ ਸਾਰਾ।
ਜਿਹੜਾ ਮੀਡੀਆ ਕਹਿੰਦੀ ਹੈ ਕਿ ਐਡੇ ਐਡੇ ਟਰੈਕਟਰ ਕਿਸ ਤਰ੍ਹਾਂ ਆ ਗਏ, ਦੇਖੋ ਮੋਰਚੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਕਿਸੇ ਗਰੀਬ ਕਿਸਾਨ ਦਾ ਟਰੈਕਟਰ ਹੈ, ਬਿਲਕੁਲ ਅੱਛਾ ਟਰੈਕਟਰ ਹੈ। ਬਹੁਤ ਪੁਰਾਣਾ ਟਰੈਕਟਰ ਜਿਹੜਾ ਅੱਸੀ ਨੱਬੇ ਮਾਡਲ ਟਰੈਕਟਰ ਲੱਗਦਾ ਹੈਗਾ, ਉਹਦਾ ਵੀ ਨੁਕਸਾਨ ਜਿਹੜਾ ਇਹ ਕੀਤਾ ਗਿਆ। ਟਰੈਲੀ ਤੱਕ ਦੀ ਹਵਾ ਜਿਹੜੀ ਕੱਢ ਦਿੱਤੀ ਗਈ ਹੈ, ਤੇਲ ਹੀ ਤੇਲ ਟਰੈਕਟਰ ਦੀ ਟੈਂਕੀ ਦੇ ਵਿੱਚ। ਤੁਸੀਂ ਦੇਖੋ ਤਸਵੀਰਾਂ, ਜਿਹੜਾ ਤੇਲ ਨਿਕਲਣ ਲੱਗਿਆ ਹੋਇਆ ਹੈ, ਟੀਆਂ ਵਗੈਰਾ ਜਿਹੜੀਆਂ ਤੋੜ ਦਿੱਤੀਆਂ ਗਈਆਂ ਨੇ। ਦੇਖੋ ਤਸਵੀਰਾਂ ਦੇਖੋ। ਹੁਣ ਇਹ ਹਾਲਾਤ ਇਹ ਨੇ ਵੀ ਜੇ ਉਰੇ ਕੱਲ੍ਹ ਨੂੰ ਕੋਈ ਫਾਇਰਿੰਗ ਵਗੈਰਾ ਉੱਧਰੋਂ ਕੀਤੀ ਜਾਂਦੀ ਹੈ ਜਾਂ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਤਾਂ
ਆਹ ਦੇਖ ਭੈਣ ਡੀਜ਼ਲ ਦਾ ਛੱਪੜ ਲੱਗ ਰਿਹਾ।
ਕਿਸੇ ਪ੍ਰਕਾਰ ਦੀ ਜਿਹੜੀ ਹੋਰ ਵੀ ਜਿਹੜੀ ਘਟਨਾ ਹੈ ਉਹ ਵਾਪਰ ਸਕਦੀ ਹੈ। ਪਰ ਇਸ 'ਤੇ ਵੀ ਜਿਹੜਾ ਹਾਲੇ ਤੱਕ ਕਿਸਾਨ ਆਗੂਆਂ ਦੇ ਵੱਲੋਂ ਕੋਈ ਹਾਲੇ ਤੱਕ ਉਹ ਨਹੀਂ ਦਿੱਤਾ। ਮੋਟਰਸਾਈਕਲ ਦੇਖੋ ਕਿਵੇਂ ਭੰਨ ਭੰਨ ਕੇ ਸਾਈਡਾਂ ਦੇ ਵਿੱਚ ਸਿੱਟੇ ਗਏ ਨੇ। ਲੋਕਾਂ ਨੇ ਨਹੀਂ ਕੀਤਾ ਹੈਗਾ, ਫੋਰਸ ਦੇ ਵੱਲੋਂ ਕੀਤਾ ਗਿਆ। ਫੋਰਸ ਦੇ ਹਾਲਾਤ ਤੁਹਾਨੂੰ ਹੋਰ ਵੀਡੀਓ 'ਚ ਵੀ ਦਿਖਾਏ ਨੇ ਕਿਵੇਂ ਜਿਹੜੇ ਰੋੜੇ ਤੱਕ ਮਾਰੇ ਗਏ ਨੇ ਕਿਸਾਨਾਂ ਦੇ ਉੱਪਰ। ਇਹ ਸਾਰੇ ਟਰੈਕਟਰ ਜਿਹੜੇ ਭੰਨ ਦਿੱਤੇ ਗਏ ਨੇ। ਦੇਖੋ ਕਿਸ ਤਰ੍ਹਾਂ ਹਾਲਾਤ ਜਿਹੜੇ ਇਹ ਬਣੇ ਨੇ। ਸੋ ਇਹ ਟਰਾਲੀਆਂ ਚੋਂ ਕੱਢ ਕੇ ਸਮਾਨ ਤੱਕ ਜਿਹੜਾ ਉਹ ਭੰਨ ਦਿੱਤਾ ਗਿਆ, ਕੁਰਸੀਆਂ ਤੱਕ ਭੰਨੀਆਂ ਗਈਆਂ ਨੇ, ਸਾਰੇ ਟਰੈਕਟਰ ਨੁਕਸਾਨੇ ਗਏ ਨੇ। ਤੁਸੀਂ ਦੇਖੋ ਪੈਪ ਪੱਟ ਦਿੱਤੀ ਗਈ ਹੈ। ਇਹ ਹਾਲਾਤ ਸਾਡੇ ਕੀ ਇਹ ਫੋਰਸ ਹੈ ਜਾਂ ਫਿਰ ਗੁੰਡਾਗਰਦੀ ਹੈ? ਹੋਰ ਅੱਗੇ ਤੱਕ ਹੋਰ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਕੀਤਾ ਗਿਆ ਹੈਗਾ, ਪਾਣੀ ਵਾਲੀਆਂ ਟੈਂਕੀਆਂ ਤੱਕ। ਆਹ ਦੇਖੋ ਆਹ ਹਾਲਾਤ ਜਿਹੜੇ ਕਿਸਾਨ ਆਪਣੇ ਨਾਲ ਗਰਮੀ ਦਾ ਸਮਾਨ ਲੈ ਕੇ ਚੱਲੇ ਸੀ ਤਾਂ ਭੰਨ ਦਿੱਤਾ ਗਿਆ ਹੈਗਾ। ਸੋ ਸਾਰੇ ਟਰੈਕਟਰ ਭੰਨ ਦਿੱਤੇ ਗਏ ਨੇ। ਖੰਡ ਤੱਕ ਜਿਹੜਾ ਰਾਸ਼ਨ ਪਾਣੀ ਦਾ ਸਮਾਨ ਸੀ ਉਹ ਤੱਕ ਖੰਡਿਆ ਦਿੱਤਾ ਗਿਆ। ਤਸਵੀਰਾਂ ਦੇਖ ਲਓ ਤੁਸੀਂ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ ਕਿੰਨੇ ਮਾੜੇ ਹਾਲਾਤ ਆ ਕਿ ਸਾਰੇ ਟਰੈਕਟਰਾਂ ਦੀਆਂ ਟੈਂਕੀਆਂ ਦਾ ਤੇਲ ਜਿਹੜਾ ਕੱਢ ਦਿੱਤਾ ਗਿਆ। ਇੱਥੋਂ ਤੱਕ ਕਿ ਕਾਫੀ ਜ਼ਿਆਦਾ ਨੁਕਸਾਨ ਕੀਤਾ ਗਿਆ ਫੋਰਸ ਦੇ ਵੱਲੋਂ, ਸ਼ੀਸ਼ੇ ਤੱਕ ਭੰਨ ਦਿੱਤੇ ਗਏ ਨੇ। ਹੁਣ ਇਸ ਦੀ ਜ਼ਿੰਮੇਵਾਰੀ ਜਿਹੜਾ ਸਰਕਾਰ ਕੋਈ ਸਰਕਾਰ ਲੈਂਦੀ ਹੈ ਜਾਂ ਫਿਰ ਇਸ ਦੀ ਜ਼ਿੰਮੇਵਾਰੀ ਕੋਈ ਪੰਜਾਬ ਸਰਕਾਰ ਲੈਂਦੀ ਹੈ। ਦੇਖੋ ਆਗੂਆਂ ਦੇ ਪੋਸਟਰ ਤੱਕ ਵੀ ਨਹੀਂ ਬਖਸ਼ੇ ਗਏ। ਦੇਖੋ ਚਾਰੇ ਟਾਇਰ ਜਿਹੜੇ ਪਾਟੇ ਗਏ ਨੇ, ਟੂਟੀਆਂ ਤੱਕ ਜਿਹੜੀਆਂ ਤੋੜ ਦਿੱਤੀਆਂ ਗਈਆਂ ਨੇ। ਇਸ ਤਰ੍ਹਾਂ ਟਾਇਰ ਪਾੜੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਇਸ ਦੀ ਵੀ ਜਿਹੜੀ ਟੈਂਕੀ ਹੈ ਜਿਹੜੀ ਤੇਲ ਨਿਕਲਣ ਲੱਗਿਆ ਹੋਇਆ ਹੈਗਾ, ਟੀ ਵਗੈਰਾ ਟੀ ਤੋੜ ਦਿੱਤੀ ਗਈ ਹੈਗੀ। ਸਪੀਕਰ ਜਿਹੜੇ ਲੱਗੇ ਹੋਏ ਸੀ ਉਹ ਵੀ ਤੇ ਹੋਰ ਸਾਰੇ ਟਾਇਰ ਜਿਹੜੇ ਦੇਖੋ ਟੀਆਂ ਟਾਇਰਾਂ ਦੀਆਂ ਟੀਆਂ ਜਿਹੜੀਆਂ ਤੋੜੀਆਂ ਗਈਆਂ ਨੇ। ਸੋ ਅੱਜ ਦੇ ਜਿਹੜੇ ਇਹ ਮੋਰਚੇ ਬਿਲਕੁਲ ਦੇਖੋ ਗੱਡੀ ਦੇਖ ਤੁਸੀਂ, ਗੱਡੀ ਦੇਖੋ, ਤਸਵੀਰਾਂ ਦਿਖਾਉਂਦੇ ਤੁਹਾਨੂੰ ਗੱਡੀ ਦੀ, ਕਿਸ ਤਰ੍ਹਾਂ ਜਿਹੜੀ ਗੱਡੀ ਹੈ ਇਹ ਨੁਕਸਾਨੀ ਗਈ ਹੈ। ਇਹ ਹਾਲਾਤ ਨੇ। ਜਿਸ ਫੋਰਸ ਨੂੰ ਕਿਸਾਨਾਂ ਨੂੰ ਰੋਕਣ ਦੇ ਲਈ ਲਾਇਆ ਗਿਆ ਸੀ, ਉਹ ਫੋਰਸ ਹੁਣ ਕਿਸਾਨਾਂ ਦੇ ਵੱਲ ਆ ਕੇ ਕਿਹੋ ਜਿਹੀ ਗੁੰਡਾਗਰਦੀ ਜਿਹੜੀ ਕਰ ਰਹੀ ਹੈਗੀ। ਫਿਰ ਜਿਹੜਾ ਇਸ ਤੋਂ ਬਾਅਦ ਕਿਸਾਨਾਂ ਦੇ ਨਾਮ ਇਲਜ਼ਾਮ ਜਿਹੜਾ ਉਹ ਲਾਇਆ ਜਾਂਦਾ ਹੈਗਾ ਕਿ ਨੁਕਸਾਨ ਜਿਹੜਾ ਉਹ ਹੈ, ਸਾਰਾ ਕੁਛ ਸਮਾਨ ਜਿਹੜਾ ਚੋਰੀ ਕਰਕੇ ਲੈ ਗਏ ਨੇ, ਚੋਰੀ ਕੀਤਾ ਗਿਆ ਹੈਗਾ ਸਮਾਨ। ਤੇ ਦੇਖੋ ਹੁਣ ਜਿਹੜਾ ਆਪਾਂ ਤਸਵੀਰਾਂ ਤੁਹਾਨੂੰ ਹੋਰ ਵੀ ਜਿਹੜੀਆਂ ਦਿਖਾ ਦਿੰਦੇ ਹਾਂ, ਜਿੰਨੇ ਹੋਰ ਵੱਧ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਹੈਗਾ ਦਿਖਾ ਦਿੰਦੇ ਹਾਂ। ਦੇਖੋ ਹਾਲੇ ਵੀ ਲੋਕਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਸੋ ਅੱਥਰੂ ਗੈਸ ਦੇ ਗੋਲੇ ਹਜੇ ਵੀ ਦਾਗੇ ਜਾ ਰਹੇ ਨੇ। ਕਿਸੇ ਪ੍ਰਕਾਰ ਦਾ ਕੋਈ ਹੋਰ ਹਾਦਸਾ ਹੋ ਸਕਦਾ ਹੈ, ਅੱਗ ਲੱਗ ਸਕਦੀ ਹੈ, ਕਿਉਂਕਿ ਸਾਰੇ ਟਰੈਕਟਰਾਂ ਦੀਆਂ ਟੀਆਂ ਜਿਹੜੀਆਂ ਉਹ ਤੋੜ ਕੇ ਤੇਲ ਸੜਕ ਦੇ ਉੱਪਰ ਖੰਡਾਇਆ ਗਿਆ ਹੈਗਾ। ਸੋ ਇੱਕ ਹਿਸਾਬ ਦੇ ਨਾਲ ਜਿਹੜੀ ਤਰਕੀਬ ਹੀ ਹੈ ਜਿਹੜੀ ਲਾਈ ਗਈ ਹੈਗੀ। ਗੱਲ ਕਰੀਏ ਤਾਂ ਪਹਿਲਾਂ ਵੀ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਸੀਗੇ ਕਿ ਕਿਸਾਨ ਆਪਣੇ ਜਿਹੜੇ ਟਰੈਕਟਰਾਂ ਨੂੰ ਛੱਡ ਕੇ
ਸੂਏ ਦਾ ਵਿੱਚ ਬੰਦਿਆਂ ਕੋਲੇ ਕਾਪੇ ਕੂਪੇ ਉਹਨਾਂ ਕੋਲੇ।
ਚਲੇ ਗਏ ਸੀ, ਪਰ ਹਾਲੇ ਤੱਕ ਸਵੇਰ ਦੀ ਕਿਸਾਨ ਉਡੀਕ ਕਰ ਰਹੇ ਨੇ ਕਿ ਯੂਨੀਅਨਾਂ ਦੇ ਵੱਲੋਂ ਕੋਈ ਸਖਤ ਆਦੇਸ਼ ਆਰਡਰ ਲਿਆ ਜਾਂਦਾ ਹੈਗਾ। ਗਿਆਰਾਂ ਵਜੇ ਤੋਂ ਸਮਾਂ ਕਹਿ ਦਈਏ ਕਿ ਉਡੀਕ ਕੀਤੀ ਜਾ ਰਹੀ ਹੈਗੀ, ਪਰ ਹਾਲੇ ਤੱਕ ਤਿੰਨ ਚਾਰ ਵਜੇ ਦਾ ਸਮਾਂ ਹੈ ਜਿਹੜਾ ਹਾਲੇ ਤੱਕ ਕਿਸੇ ਦਾ ਕੋਈ ਜਵਾਬ ਜਿਹੜਾ ਯੂਨੀਅਨ ਵੱਲੋਂ ਨਹੀਂ। ਇਸੇ ਤਰ੍ਹਾਂ ਜਿਹੜਾ ਨੁਕਸਾਨ ਹੈ ਜਿਹੜਾ ਉਹ
ਇਹ ਆਰਐਸਐਸ ਮੋਦੀ ਰਲ ਕੇ ਕਰ ਰਿਹਾ, ਇਹ ਖੱਟਰ ਵਿੱਚ ਬੰਦੇ ਛੱਡੇ ਹੋਏ ਆ ਇਹ ਇਹਨਾਂ ਦੇ।
ਅੱਜ ਬੜਾ ਨੁਕਸਾਨ ਕੀਤਾ ਗਿਆ।
ਜਿਆਦੇ ਜਾਣ ਬੁੱਝ ਕੇ ਕਰਦੇ ਆ ਇਹ, ਸਿੱਧੀਆਂ ਗੋਲੀਆਂ ਮਾਰਦੇ, ਸਿੱਧੇ ਬੰਬ ਮਾਰਦੇ ਆ ਇਹ।
ਹਜੇ ਤੱਕ ਯੂਨੀਅਨ ਦੇ ਵੱਲੋਂ ਕੋਈ ਫੈਸਲਾ ਨਹੀਂ ਆਇਆ।
ਯੂਨੀਅਨ ਕੀ ਕਰੂਗੀ ਜਦੋਂ ਇਹ ਸਿੱਧੀਆਂ ਗੋਲੀਆਂ ਮਾਰਦੇ ਆ? ਯੂਨੀਅਨ ਨੂੰ ਤਾਂ ਆਪ ਬਈ ਆਪਦੀਆਂ ਸੰਤਾਲੀਆਂ ਚੱਕਣ ਦੀ ਲੋੜ ਆ, ਚੱਕਣ। ਇਹ ਪੰਜਾਬ ਪੁਲਿਸ ਪਿੱਛੇ ਕਠਪੁਤਲੀ ਬਣਿਆ ਖੜਿਆ, ਉਧਰੋਂ ਭਗਵੰਤ ਮਾਨ।
ਗਿਆਰਾਂ ਵਜੇ ਕਿਹਾ ਸੀ ਯੂਨੀਅਨ ਨੇ ਦਿੱਲੀ ਚੱਲਾਂ,
ਨਹੀਂ, ਯੂਨੀਅਨ ਨੇ ਤਾਂ ਇਹਦਾ ਹੁਣ ਪੰਜ ਵਜੇ ਆ ਕੇ ਪੰਜਾਬ 'ਚ ਘੁਸ ਕੇ ਇਹ ਚਾਰ ਵਜੇ ਕਰੀ ਜਾਂਦੇ ਆ। ਪੰਜਾਬ ਪੁਲਿਸ ਅੱਗੇ ਨਹੀਂ ਆਉਂਦੀ ਗੀ, ਨਾ ਕੋਈ ਭਗਵੰਤ ਮਾਨ ਦਾ ਐਕਸ਼ਨ ਹੈ।
ਨਾ ਪੰਜਾਬ ਸਰਕਾਰ ਕੁਛ ਕਰੇ ਇਹਦੇ ਉੱਤੇ।
ਪੰਜਾਬ 'ਚ ਚਾਰ ਚਾਰ ਪੰਜ ਪੰਜ ਕਿੱਲੇ ਪਿੱਛੇ ਹਟ ਕੇ ਗੋਲੀਆਂ, ਸਾਰਾ ਨੁਕਸਾਨ ਕੀਤਾ ਸਾਰੀ ਮਸ਼ੀਨਰੀ ਦਾ।
ਇੱਕ ਸੌ ਸਤਾਰਾਂ ਆਪਾਂ ਗੱਲ ਕਹਿ ਦਈਏ ਤਾਂ ਲੋਕ ਸਭਾ ਦੇ ਆਪਣੇ ਵਿਧਾਨ ਸਭਾ ਦੇ ਮੈਂਬਰ ਨੇ ਤੇ ਤੇਰਾਂ ਆਪਣੇ ਲੋਕ ਸਭਾ ਦੇ ਜਿਹੜੇ ਮੈਂਬਰ, ਰਾਜ ਸਭਾ ਦੇ ਸੱਤ ਮੈਂਬਰ ਨੇ, ਕੋਈ ਵੀ ਨਹੀਂ ਬੋਲਦਾ ਹੈਗਾ ਚੀਜ਼ ਦੇ ਉੱਤੇ।
ਕੋਈ ਨਹੀਂ ਬੋਲਦਾ। ਕਿਸਾਨ ਨੂੰ ਤਾਂ ਹਰ ਇੱਕ ਆਪਦਾ ਵਿਰੋਧੀ ਸਮਝਦਾ ਕਿਸਾਨ ਨੂੰ, ਨਾਲੇ ਕਿਸਾਨ ਦੇ ਆ ਕੇ ਵੋਟਾਂ ਲੈਂਦਾ, ਨਾਲੇ ਕਿਸਾਨ ਦੇ ਸਿਰ ਤੋਂ ਪਲਦੇ ਆ। ਸਾਰਾ ਨੁਕਸਾਨ ਕਰਤਾ, ਸਾਰੀ ਕਿੰਨੀ ਮਸ਼ੀਨਰੀ ਕਰੀ ਆ, ਨੁਕਸਾਨ ਕਰਿਆ ਉਹਨਾਂ ਨੇ,
ਕਾਫੀ ਜ਼ਿਆਦਾ ਜਿਹੜਾ ਅੱਜ ਨੁਕਸਾਨ ਹੋਇਆ ਹੈਗਾ, ਜ਼ਖਮੀ ਬਹੁਤ।
ਜਾਣ ਬੁੱਝ ਕੇ ਕਰਦੇ ਆ ਸਾਰਾ ਕੁਝ ਵੀ।
ਨਹੀਂ ਰਿਹਾ ਹੈਗਾ। ਟਰੈਕਟਰਾਂ ਚੋਂ ਡੀਜ਼ਲ ਦੇਖ ਲੈ ਥੱਲੇ ਸਾਰਿਆਂ ਚੋਂ ਕੱਢ ਗਿਆ ਵੀ ਅੱਗ ਲੱਗੂਗੀ ਉਰੇ ਜੇ ਉਧਰੋਂ ਬੰਬ ਡਿੱਗਿਆ,
ਸਾਰਿਆਂ ਵਿੱਚ ਹੱਥੀ ਨੰਗੇ ਤਾਂ ਨੰਗੇ ਕਾਪੇ ਲਾ ਲਾ ਕੇ ਮਾਰਦੇ ਟਰੈਕਟਰਾਂ ਤੇ। ਫੌਜ ਆ ਕੇ ਪੁਲਿਸ ਕੀ ਆ ਇਹ?
ਜੇ ਉਰੋਂ ਜੇ ਉਰੇ ਉਹ ਡਿੱਗਿਆ ਨਾ, ਜੇ ਬੰਬ ਡਿੱਗਿਆ ਉਰੇ ਸਾਰੇ ਟਰੈਕਟਰਾਂ ਨੂੰ ਅੱਗ ਚੜੂਗੀ। ਸਾਰਿਆਂ ਚੋਂ ਡੀਜ਼ਲ ਕੱਢਿਆ ਪਿਆ ਵੀ ਅੱਗ ਲੱਗੂਗੀ ਸਾਰਿਆਂ ਨੂੰ।
ਡੀਜ਼ਲੇ ਤਾਂ ਸਿੱਟ ਕੇ ਗਏ ਨੇ ਸਾਰੇ।
ਸਾਰੀਆਂ ਸਾਰੀਆਂ ਜਿਹੜੀਆਂ ਟੀਆਂ ਟਰੈਕਟਰਾਂ ਦੀਆਂ ਤੋੜ ਦਿੱਤੀਆਂ ਗਈਆਂ ਨੇ,
ਹਾਂ, ਆਹ ਤੋੜ ਕੇ ਸਾਰਾ ਡੀਜ਼ਲ ਡੋਲਦਾ, ਸਾਰਾ ਡੀਜ਼ਲ ਹੈ ਇਹ।
ਇੱਧਰ ਬੰਬ ਜਦੋਂ ਸਿੱਟਿਆ ਹੁਣ ਅੱਗ ਚੱਲੂ ਫੇਰ।
ਟਰਾਲੀਆਂ ਟਰਾਲੀਆਂ ਚੋਂ ਸਮਾਨ ਕੱਢ ਕੇ ਵੀ ਜਿਹੜਾ ਸਾਰਾ ਉਹ ਤੋੜਿਆ ਗਿਆ ਹੈਗਾ।
ਚੀਜ਼ਾਂ ਤੋੜ ਕੇ ਗਏ ਨੇ।
ਸੋ ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਨੇ।
ਪੀਣ ਵਾਲੇ ਪਾਣੀ ਦੇ ਵਿੱਚ ਸਿੱਟ ਕੇ ਗਏ ਨੇ ਸਮਾਨ।
ਅੱਛਾ, ਪਾ ਕੇ।
ਹਾਂ।
ਸੋ ਇਸ ਤਰ੍ਹਾਂ ਦੇ ਹਾਲਾਤ ਨੇ ਸਾਡੇ ਫੋਰਸ ਦੇ, ਦੇਸ਼ ਦੀ ਫੋਰਸ ਦੇ ਜਿਹੜੇ ਕਿਸਾਨ ਵਿਰੋਧੀ ਇਸ ਟਾਈਮ ਹੋਏ ਪਏ ਨੇ। ਕਿਸਾਨਾਂ ਦੇ ਨਾਲ ਤੁਸੀਂ ਦੇਖ ਲਓ ਕਿੰਨਾ ਮਾੜਾ ਜਿਹੜਾ ਦੁਰਵਿਵਹਾਰ ਕੀਤਾ ਜਾ ਰਿਹਾ ਹੈਗਾ। ਹਰਿਆਣਾ ਸਰਕਾਰ ਦੇ ਕਾਰਨਾਮੇ ਨੇ ਇਹ। ਹਰਿਆਣਾ ਸਰਕਾਰ ਜਿਹੜਾ ਚਾਹੁੰਦੀ ਹੈ ਕਿ ਕਿਸਾਨ ਅੰਦੋਲਨ ਜਿਹੜਾ ਫੇਲ ਹੋਵੇ, ਜਿਵੇਂ ਇੱਕ ਵਾਰ ਜਾਟ ਅੰਦੋਲਨ ਨੂੰ ਫੇਲ ਕੀਤਾ ਗਿਆ ਸੀ। ਉਹ ਇਹਨਾਂ ਦਾ ਵੱਸ ਨਹੀਂ ਚੱਲਦਾ। ਸਾਰੇ ਸਾਧਨ ਜਿਹੜੇ ਕਾਫੀ ਵੱਡੀ ਸੰਖਿਆ ਦੇ ਵਿੱਚ ਨੁਕਸਾਨੇ ਗਏ ਨੇ।